ਬਿਲਕੁਲ ਮੁਫਤ ਦੇ ਵਿੱਚ ਅੱਜ ਮੈਂ ਤੁਹਾਨੂੰ ਇੱਕ ਹੋਰ ਬਹੁਤ ਘੈਂਟ ਚੀਜ਼ ਆ ਜਿਹੜੀ ਦੱਸਣ ਲੱਗੀ ਆ। ਇਹ ਜੀ ਸੂਈ ਹੈ, ਬੇ ਸੂਈ ਹੈ। ਵੈਸੇ ਤਾਂ ਇਹਨੇ ਅੱਧਾ ਪੰਜਾਬ ਆ ਜਿਹੜਾ ਉਹ ਖਾ ਲਿਆ, ਪਰ ਇਹਦਾ ਇੱਕ ਬਹੁਤ ਵਧੀਆ ਆਪਾਂ ਅੱਜ ਯੂਜ਼ ਦੱਸਾਂਗੇ ਤੁਹਾਨੂੰ, ਕਿਉਂਕਿ ਇੱਕ ਚੀਜ਼ ਦੇ ਦੋ ਫਾਇਦੇ ਵੀ ਹੁੰਦੇ ਆ, ਨੁਕਸਾਨ ਵੀ ਹੁੰਦੇ ਆ, ਅਤੇ ਗੱਲ ਇਹ ਹੁੰਦੀ ਆ ਵੀ ਆਪਾਂ ਉਹਨੂੰ ਵਰਤਣਾ ਕਿਵੇਂ ਆ। ਜਿਵੇਂ ਕਿ ਬਹੁਤ ਕਹਿਰਾਂ ਦੀ ਗਰਮੀ ਆ, ਬੰਦੇ ਸੁੱਕੀ ਜਾਂਦੇ ਆ, ਅਤੇ ਜਿਵੇਂ ਹੁਣ ਘਰਾਂ 'ਚ ਆਪਾਂ ਸਬਜ਼ੀਆਂ ਲਾਈਆਂ ਹੁੰਦੀਆਂ, ਖਾਸ ਕਰਕੇ ਕੱਦੂ ਤੋਰੀ ਦੀਆਂ ਹੈ ਨਾ ਵੱਲਾਂ, ਤਾਂ ਉਹਨਾਂ ਵਾਸਤੇ ਜਦੋਂ ਆਪਾਂ ਐਮਾਜੋਨ ਤੋਂ ਕੋਈ ਸਰਚ ਕਰਦੇ ਹਾਂ ਹੈ ਨਾ, ਤਾਂ ਮਹਿੰਗੇ ਮਹਿੰਗੇ ਡਰਿੱਪਰ ਆ ਜਿਹੜੇ ਤਿੰਨ ਸੌ ਦੇ ਮੈਨੂੰ ਲੱਗਦਾ ਅੱਠ ਕੁ ਡਰਿੱਪਰ ਆ ਜਿਹੜੇ ਉਹ ਮਿਲਦੇ ਆ, ਅਤੇ ਉਹ ਹਰ ਇੱਕ ਨੂੰ ਮਤਲਬ ਲੈਣੇ ਆ ਜਿਹੜੇ ਉਹ ਔਖੇ ਲੱਗਦੇ ਆ, ਉਹ ਸਿਸਟਮ ਸਹੀ ਵੀ ਨਹੀਂ ਰਹਿੰਦਾ ਬਾਅਦ 'ਚ। ਪਰ ਇਹ ਜਿਹੜੀ ਸੂਈ ਹੈ, ਜਿਹੜੀ ਆਪਣੇ ਟੀਕਾ ਲਾਉਣ ਵਾਲੀ ਸੂਈ ਹੁੰਦੀ ਆ, ਜੇ ਘਰੇ ਪਈਆਂ ਤਾਂ ਠੀਕ ਆ, ਨਹੀਂ ਇੱਕ ਕੁ ਰੁਪਏ ਦੀ ਮਿਲ ਜਾਂਦੀ, ਆਪਾਂ ਬਾਜ਼ਾਰੋਂ ਜਿਹੜੀ ਲੈ ਸਕਦੇ ਆ। ਬੋਤਲ ਆ ਜਿਹੜੀ ਪਾਣੀ ਦੀ ਭਰਨੀ ਹੈ, ਠੰਡੇ ਵਾਲੀਆਂ ਬੋਤਲਾਂ ਆਪਣੇ ਘਰੇ ਵਾਧੂ ਫਿਰਦੀਆਂ ਹੁੰਦੀਆਂ ਨਾ, ਇੱਕ ਇਹਦੇ ਉੱਪਰ ਲਗਾ ਲਈਏ, ਹਵਾ ਨਿਕਲਣ ਵਾਸਤੇ ਹੁੰਦਾ ਉੱਪਰ, ਜ਼ਰੂਰੀ ਨਹੀਂ, ਉੱਪਰ ਤੁਸੀਂ ਢੱਕਣ ਖੁੱਲ੍ਹਾ ਵੀ ਜਿਹੜਾ ਛੱਡ ਸਕਦੇ ਆ। ਅਤੇ ਇੱਕ ਆ ਜਿਹੜੀ ਬਸ ਸੂਈ ਹੈ, ਤੁਸੀਂ ਨੀਚੇ ਇੱਦਾਂ ਇਨਸਰਟ ਕਰਨੀ ਆ, ਅਤੇ ਇਹਦੇ ਵਿੱਚੋਂ ਬੂੰਦ ਬੂੰਦ ਪਾਣੀ ਆ ਜਿਹੜਾ ਉਹ ਸਾਰਾ ਦਿਨ ਜਿਹੜਾ ਵੱਲਾਂ ਨੂੰ ਆਪਣੇ ਆਪ ਪੈਂਦਾ ਰਹੇਗਾ ਅਤੇ ਵੱਲਾਂ ਜਿਹੜੀਆਂ ਉਹ ਸੁੱਕਣਗੀਆਂ ਨਹੀਂ, ਕਿਉਂਕਿ ਇੰਨੀ ਗਰਮੀ ਹੈ ਕਹਿਰਾਂ ਦੀ, ਇੰਨਾ ਟੈਂਪਰੇਚਰ ਆ, ਤਾਂ ਵੱਲਾਂ ਜਿਹੜੀਆਂ ਉਹ ਸੁੱਕ ਜਾਂਦੀਆਂ। ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਕੱਦੂ ਤੋਰੀ ਆਪਾਂ ਨੂੰ ਐਂ ਹੁੰਦਾ ਵੀ ਚਲੋ ਘਰੇ ਹੋ ਜੇ ਹੈ ਨਾ, ਤਾਂ ਇਹ ਕੰਮ ਆ ਸਾਰਿਆਂ ਨੇ ਤੁਸੀਂ ਵੀ ਜ਼ਰੂਰ ਕਰਨਾ। ਅਤੇ ਇੱਦਾਂ ਬੂੰਦ ਬੂੰਦ ਪਾਣੀ ਆ ਜਿਹੜਾ ਉਹ ਨਿਕਲਦਾ ਰਹੇਗਾ ਅਤੇ ਜਿਹੜੀ ਆਪਣੀ ਵੱਲ ਆ ਉਹ ਠੰਡੀ ਰਹੇਗੀ, ਉਹਨੂੰ ਜਿਹੜਾ ਗਰਮੀ ਦਾ ਪ੍ਰਭਾਵ ਆ ਉਹ ਤੋਂ ਬਚ ਜੇਗੀ। ਮੈਂ ਵੀਰਪਾਲ ਕੌਰ ਸੇਖੋਂ ਜੈਤੋ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ 'ਤੇ YouTube channel ਨੂੰ ਫੋਲੋ ਨਹੀਂ ਕੀਤਾ, ਉਹ ਆ ਜਿਹੜੇ ਫੋਲੋ ਕਰ ਲਓ, ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਇਹ ਵੀਡੀਓ ਬਿਲਕੁਲ ਫ੍ਰੀ ਦੇ ਵਿੱਚ ਆ, ਜਿਹੜੀਆਂ ਆਪਣੀਆਂ ਬੂਟੇ ਤੇ ਵੱਲਾਂ ਪਲਾਂਟਸ ਨੂੰ ਬਚਾ ਸਕਦੀ ਆ, ਅਤੇ ਸਾਰਿਆਂ ਨੂੰ ਸ਼ੇਅਰ ਕਰਨੀ ਜ਼ਰੂਰੀ ਆ ਵੀ ਸਾਰੇ ਆਪਦੇ ਘਰੇ ਇਹ ਕਰ ਸਕਣ, ਕਿਉਂਕਿ ਡਰਿੱਪਰ ਆ, ਮਹਿੰਗੇ ਮਹਿੰਗੀਆਂ ਚੀਜ਼ਾਂ ਹੈ ਨਾ, ਪ੍ਰੋਡਕਟਸ ਹੁੰਦੇ ਆ, ਉਹ ਸਾਰੇ ਨਹੀਂ ਲੈ ਸਕਦੇ, ਤਾਂ ਇਹ ਬਿਲਕੁਲ ਫ੍ਰੀ ਦੇ ਵਿੱਚ ਆ ਜਿਹੜੀਆਂ ਇਹ ਆਪਣੀਆਂ ਵੱਲਾਂ ਨੂੰ ਗਰਮੀ ਦੇ ਕਹਿਰ ਤੋਂ ਜਿਹੜੀ ਉਹ ਬਚਾਏਗੀ। ਅਤੇ ਇੱਦਾਂ ਇਹਦੇ ਵਿੱਚੋਂ ਦੇਖੋ ਬੂੰਦ ਬੂੰਦ ਪਾਣੀ ਆਪਣੇ ਆਪ ਨਿਕਲਦਾ ਰਹਿੰਦਾ ਅਤੇ ਸਾਰੇ ਦਿਨ 'ਚ ਇਹ ਬੋਤਲ ਆ ਜਿਹੜੀ ਉਹ ਖਾਲੀ ਹੋ ਜਾਊਗੀ। ਕਹਿੰਦੇ ਹੁੰਦੇ ਆ ਨਾ ਵੀ ਬੂੰਦ ਬੂੰਦ ਨਾਲ ਜਿਵੇਂ ਤਲਾਬ ਭਰਦਾ, ਹੁਣ ਸਾਰਾ ਦਿਨ ਹੈ ਨਾ ਆਪਾਂ ਕੋਲੇ ਵੀ ਨਹੀਂ ਬੈਠ ਸਕਦੇ ਬੂਟਿਆਂ ਦੇ ਵੀ ਆਪਾਂ ਇਹਨਾਂ ਨੂੰ ਪਾਣੀ ਪਾਉਂਦੇ ਰਹੀਏ ਬਿੰਦੇ ਬਿੰਦੇ ਹੈ ਨਾ, ਛਿੜਕ ਡਰਿੱਪ ਸਿਸਟਮ ਵਾਂਗੂ ਛਿੜਕਦੇ ਰਹੀਏ। ਤਾਂ ਇਹ ਮੈਨੂੰ ਬਹੁਤ ਵਧੀਆ ਲੱਗਿਆ ਇਹਦਾ ਯੂਜ਼ ਆ ਜਿਹੜਾ, ਕਿਉਂਕਿ ਬੋਤਲਾਂ ਆਪਣੇ ਘਰੇ ਇਹ ਫ੍ਰੀ ਵਾਲੀਆਂ ਵਾਧੂ ਪਈਆਂ ਹੁੰਦੀਆਂ। ਅਤੇ ਦੂਸਰੀ ਬੋਤਲ ਵੀ ਮੈਂ ਭਰੀ ਆ, ਇਹਦੇ ਉੱਪਰ ਆਪਾਂ ਜਿਹੜੀ ਉਹ ਨਹੀਂ ਲਾਈ ਪਿੰਨ, ਅਤੇ ਇਹ ਸਿਰਫ ਨੀਚੇ ਲਾਈ, ਉੱਪਰੋਂ ਮੈਂ ਢੱਕਣ ਆ ਜਿਹੜਾ ਉਹ ਖੁੱਲ੍ਹਾ ਛੱਡਤਾ। ਤੁਸੀਂ ਇੱਦਾਂ ਢੱਕਣ ਖੁੱਲ੍ਹਾ ਛੱਡ ਕੇ ਨੀਚੇ ਲਗਾ ਸਕਦੇ ਆ, ਆਪਣੇ ਆਪ ਜਿਹੜੇ ਬੂੰਦ ਬੂੰਦ ਪਾਣੀ ਆ ਉਹ ਰਿਸਦਾ ਰਹੇਗਾ ਸਾਰਾ ਦਿਨ। ਅਤੇ ਇਹਨੂੰ ਜੜ੍ਹ 'ਚ ਰੱਖਣਾ, ਜਿਹੜੀ ਵੀ ਆਪਣੀ ਕੱਦੂ ਤੋਰੀ ਦੀ ਵੱਲ ਹੁੰਦੀ ਆ ਉਹਦੀ ਜੜ੍ਹ 'ਚ ਰੱਖਣਾ। ਜਿਹੜੇ ਤੁਹਾਡੇ ਕੋਲ ਮਹਿੰਗੇ ਮਹਿੰਗੇ ਹੈ ਨਾ ਆਪਣਾ ਘਰੇ ਬੂਟੇ ਲਾਏ ਹੁੰਦੇ ਆ, ਫਲਾਵਰਸ ਪਲਾਂਟਸ ਲਾਏ ਹੁੰਦੇ ਆ, ਉਹ ਵੀ ਗਰਮੀ ਦੀ ਲਪੇਟ ਦੇ ਵਿੱਚ ਆ ਕੇ ਆ ਜਿਹੜੇ ਉਹ ਖਰਾਬ ਹੋ ਜਾਂਦੇ ਆ, ਤਾਂ ਉਹਨਾਂ 'ਤੇ ਵੀ ਜਿਹੜਾ ਤੁਸੀਂ ਇਹ ਸਿਸਟਮ ਆ ਉਹ ਕਰ ਸਕਦੇ ਆ। ਗਮਲਿਆਂ ਦੇ ਵਿੱਚ ਵੀ ਜਿਹੜਾ ਕਰ ਸਕਦੇ ਆ ਵੀ ਸਾਰਾ ਦਿਨ ਜਿਹੜੇ ਤੁਹਾਡੇ ਮਹਿੰਗੇ ਮਹਿੰਗੇ ਬੂਟੇ ਸੋਹਣੇ ਸੋਹਣੇ ਹੈ ਨਾ ਆਪਾਂ ਲਾਏ ਹੁੰਦੇ ਆ, ਅਤੇ ਉਹ ਗਰਮੀ ਦੇ ਦਿਨਾਂ 'ਚ ਖਾਸ ਕਰਕੇ ਹੈ ਨਾ ਸਾਰੇ ਆਪਣੇ ਬੂਟੇ ਮੱਚ ਜਾਂਦੇ ਆ, ਤਾਂ ਇਹ ਬਹੁਤ ਵਧੀਆ ਸਿਸਟਮ ਆ। ਬਾਕੀ ਇਹਦੇ ਵਿੱਚ ਇੱਕ ਵੀ ਪੈਸਾ ਜਿਹੜਾ ਉਹ ਖਰਚ ਨਹੀਂ ਹੋਣਾ।
ਕਿਉਂਕਿ ਬਿਲਕੁਲ ਫ੍ਰੀ ਵਾਲਾ ਹੈ ਨਾ। ਇਹ ਮੈਂ ਤੁਹਾਨੂੰ ਆਏਂ ਨਹੀਂ ਕਿਹਾ ਵੀ ਇਹ ਹਜ਼ਾਰ ਦੋ ਹਜ਼ਾਰ ਦਾ ਪ੍ਰੋਡਕਟ ਆ, ਤੁਸੀਂ ਫਲਾਨੀ ਸਾਈਟ ਤੋਂ ਮੰਗਵਾ ਲਓ। ਅਤੇ ਇਹ ਤੁਹਾਨੂੰ ਬੁਲਾ ਰਹੇ ਆ, ਬੁਲਾ ਰਹੇ ਆ ਵੀਡੀਓ 'ਤੇ, ਤੁਸੀਂ ਪਹੁੰਚੋ ਅਤੇ ਸਾਰੇ ਜਾਣੇ ਆ ਜਿਹੜੇ ਉਹ ਲਾਈਕ, ਕਮੈਂਟ ਅਤੇ ਸ਼ੇਅਰ ਕਰੋ। ਮੈਨੂੰ ਤਾਂ ਇਹ ਬਹੁਤ ਵਧੀਆ ਸਿਸਟਮ ਲੱਗਿਆ ਸਾਡੇ ਘਰੇ ਅਤੇ ਤੁਸੀਂ ਵੀ ਸਾਰਿਆਂ ਨੇ ਆਪਣੇ ਘਰੇ ਜ਼ਰੂਰ ਕਰਨਾ। Thank you, thank you for watching. Share ਜ਼ਰੂਰ ਕਰਨਾ ਸਾਰਿਆਂ ਨੇ।